ਸਾਈਕਲ ਵੈਲੀ ਅਲੱਗ ਹੋਵੇ, ਇੱਥੇ ਹੌਜ਼ਰੀ ਲਈ ਅਲੱਗ ਇੱਕ ਪਾਰਕ ਹੋਵੇ, ਇੱਥੇ ਐਗਜ਼ੀਬਿਸ਼ਨ ਸੈਂਟਰ ਅਲੱਗ। ਤੁਸੀਂ ਸਾਲ 'ਚ ਦੇਖਿਓ ਤਾਂ ਸਹੀ, ਇਹ ਨਾਂ ਸਭ ਤੋਂ ਅੱਗੇ ਦਾ ਸ਼ਹਿਰ ਇਹ ਲੁਧਿਆਣਾ ਬਣ ਗਿਆ। ਸੱਠ ਸਾਲ ਦੀਆਂ ਕਮੀਆਂ ਇੱਕ ਸਾਲ 'ਚ ਕੱਢਾਂਗੇ, ਇੱਕ ਸਾਲ 'ਚ। ਅਸੀਂ ਲੁਧਿਆਣੇ ਲਈ ਉਰੇ ਇਲੈਕਟ੍ਰਿਕ ਬੱਸਾਂ ਲੈ ਕੇ ਆਉਣੇ, ਇੰਡਸਟਰੀ ਬਚਾਉਣ ਲਈ ਇੰਡਸਟਰੀਅਲ ਪਾਰਕ ਲੈ ਕੇ ਆਉਣੇ। ਅਸੀਂ ਉਰੇ ਇੰਡਸਟਰੀਅਲ ਹੱਬ ਬਣਾਉਣਾ। ਉਰੇ ਅਸੀਂ ਐਸਾ ਕ੍ਰੀਏਟ ਕਰਨਾ ਹੈ ਸਿਸਟਮ ਜਿਹਦੇ ਵਿੱਚ ਇੰਡਸਟਰੀ ਹੋਵੇ, ਲੇਬਰ ਨਾਲ ਬੈਠੀ ਹੋਵੇ, ਮੈਟਰੋ ਅੰਦਰ ਆਉਂਦੀ ਹੋਵੇ, ਜਿਹੜਾ ਫਰੇਟ ਕੋਰੀਡੋਰ ਆ, ਟ੍ਰੇਨ ਉਹ ਅੰਦਰ ਆਉਂਦੀ ਹੋਵੇ ਤੇ ਉੱਥੇ ਈਐਸਆਈ ਹਸਪੀਟਲ ਹੋਵੇ। ਇਸ ਤਰੀਕੇ ਦਾ ਅਸੀਂ ਤਿਆਰ ਕਰਨਾ ਹੈ। ਇੱਥੇ ਸਾਈਕਲ ਵੈਲੀ ਅਲੱਗ ਹੋਵੇ, ਇੱਥੇ ਹੌਜ਼ਰੀ ਲਈ ਅਲੱਗ ਇੱਕ ਪਾਰਕ ਹੋਵੇ, ਇੱਥੇ ਐਗਜ਼ੀਬਿਸ਼ਨ ਸੈਂਟਰ ਅਲੱਗ। ਤੁਸੀਂ ਸਾਲ 'ਚ ਦੇਖਿਓ ਤਾਂ ਸਹੀ, ਇਹ ਨਾਂ ਸਭ ਤੋਂ ਅੱਗੇ ਦਾ ਸ਼ਹਿਰ ਇਹ ਲੁਧਿਆਣਾ ਬਣ ਗਿਆ। ਸੱਠ ਸਾਲ ਦੀਆਂ ਕਮੀਆਂ ਇੱਕ ਸਾਲ 'ਚ ਕੱਢਾਂਗੇ, ਇੱਕ ਸਾਲ 'ਚ। ਅਸੀਂ ਲੁਧਿਆਣੇ ਲਈ ਉਰੇ ਇਲੈਕਟ੍ਰਿਕ ਬੱਸਾਂ ਲੈ ਕੇ ਆਉਣੇ, ਇੰਡਸਟਰੀ ਬਚਾਉਣ ਲਈ ਇੰਡਸਟਰੀਅਲ ਪਾਰਕ ਲੈ ਕੇ ਆਉਣੇ। ਅਸੀਂ ਉਰੇ ਇੰਡਸਟਰੀਅਲ ਹੱਬ ਬਣਾਉਣਾ। ਉਰੇ ਅਸੀਂ ਐਸਾ ਕ੍ਰੀਏਟ ਕਰਨਾ ਹੈ ਸਿਸਟਮ ਜਿਹਦੇ ਵਿੱਚ ਇੰਡਸਟਰੀ ਹੋਵੇ, ਲੇਬਰ ਨਾਲ ਬੈਠੀ ਹੋਵੇ, ਮੈਟਰੋ ਅੰਦਰ ਆਉਂਦੀ ਹੋਵੇ, ਜਿਹੜਾ ਫਰੇਟ ਕੋਰੀਡੋਰ ਆ, ਟ੍ਰੇਨ ਉਹ ਅੰਦਰ ਆਉਂਦੀ ਹੋਵੇ ਤੇ ਉੱਥੇ ਈਐਸਆਈ ਹਸਪੀਟਲ ਹੋਵੇ। ਇਸ ਤਰੀਕੇ ਦਾ ਅਸੀਂ ਤਿਆਰ ਕਰਨਾ ਹੈ। ਇੱਥੇ ਸਾਈਕਲ ਵੈਲੀ ਅਲੱਗ ਹੋਵੇ, ਇੱਥੇ ਹੌਜ਼ਰੀ ਲਈ ਅਲੱਗ ਇੱਕ ਪਾਰਕ ਹੋਵੇ, ਇੱਥੇ ਐਗਜ਼ੀਬਿਸ਼ਨ ਸੈਂਟਰ ਅਲੱਗ। ਤੁਸੀਂ ਸਾਲ 'ਚ ਦੇਖਿਓ ਤਾਂ ਸਹੀ, ਇਹ ਨਾਂ ਸਭ ਤੋਂ ਅੱਗੇ ਦਾ ਸ਼ਹਿਰ ਇਹ ਲੁਧਿਆਣਾ ਬਣ ਗਿਆ। ਸੱਠ ਸਾਲ ਦੀਆਂ ਕਮੀਆਂ ਇੱਕ ਸਾਲ 'ਚ ਕੱਢਾਂਗੇ, ਇੱਕ ਸਾਲ 'ਚ। ਅਸੀਂ ਲੁਧਿਆਣੇ ਲਈ ਉਰੇ ਇਲੈਕਟ੍ਰਿਕ ਬੱਸਾਂ ਲੈ ਕੇ ਆਉਣੇ, ਇੰਡਸਟਰੀ ਬਚਾਉਣ ਲਈ ਇੰਡਸਟਰੀਅਲ ਪਾਰਕ ਲੈ ਕੇ ਆਉਣੇ। ਅਸੀਂ ਉਰੇ ਇੰਡਸਟਰੀਅਲ ਹੱਬ ਬਣਾਉਣਾ। ਉਰੇ ਅਸੀਂ ਐਸਾ ਕ੍ਰੀਏਟ ਕਰਨਾ ਹੈ ਸਿਸਟਮ ਜਿਹਦੇ ਵਿੱਚ ਇੰਡਸਟਰੀ ਹੋਵੇ, ਲੇਬਰ ਨਾਲ ਬੈਠੀ ਹੋਵੇ, ਮੈਟਰੋ ਅੰਦਰ ਆਉਂਦੀ ਹੋਵੇ, ਜਿਹੜਾ ਫਰੇਟ ਕੋਰੀਡੋਰ ਆ, ਟ੍ਰੇਨ ਉਹ ਅੰਦਰ ਆਉਂਦੀ ਹੋਵੇ ਤੇ ਉੱਥੇ ਈਐਸਆਈ ਹਸਪੀਟਲ ਹੋਵੇ। ਇਸ ਤਰੀਕੇ ਦਾ ਅਸੀਂ ਤਿਆਰ ਕਰਨਾ ਹੈ। ਇੱਥੇ ਸਾਈਕਲ ਵੈਲੀ ਅਲੱਗ ਹੋਵੇ, ਇੱਥੇ ਹੌਜ਼ਰੀ ਲਈ ਅਲੱਗ ਇੱਕ ਪਾਰਕ ਹੋਵੇ, ਇੱਥੇ ਐਗਜ਼ੀਬਿਸ਼ਨ ਸੈਂਟਰ ਅਲੱਗ। ਤੁਸੀਂ ਸਾਲ 'ਚ ਦੇਖਿਓ ਤਾਂ ਸਹੀ, ਇਹ ਨਾਂ ਸਭ ਤੋਂ ਅੱਗੇ ਦਾ ਸ਼ਹਿਰ ਇਹ ਲੁਧਿਆਣਾ ਬਣ ਗਿਆ। ਸੱਠ ਸਾਲ ਦੀਆਂ ਕਮੀਆਂ ਇੱਕ ਸਾਲ 'ਚ ਕੱਢਾਂਗੇ, ਇੱਕ ਸਾਲ 'ਚ। ਅਸੀਂ ਲੁਧਿਆਣੇ ਲਈ ਉਰੇ ਇਲੈਕਟ੍ਰਿਕ ਬੱਸਾਂ ਲੈ ਕੇ ਆਉਣੇ, ਇੰਡਸਟਰੀ ਬਚਾਉਣ ਲਈ ਇੰਡਸਟਰੀਅਲ ਪਾਰਕ ਲੈ ਕੇ ਆਉਣੇ। ਅਸੀਂ ਉਰੇ ਇੰਡਸਟਰੀਅਲ ਹੱਬ ਬਣਾਉਣਾ। ਉਰੇ ਅਸੀਂ ਐਸਾ ਕ੍ਰੀਏਟ ਕਰਨਾ ਹੈ ਸਿਸਟਮ ਜਿਹਦੇ ਵਿੱਚ ਇੰਡਸਟਰੀ ਹੋਵੇ, ਲੇਬਰ ਨਾਲ ਬੈਠੀ ਹੋਵੇ, ਮੈਟਰੋ ਅੰਦਰ ਆਉਂਦੀ ਹੋਵੇ, ਜਿਹੜਾ ਫਰੇਟ ਕੋਰੀਡੋਰ ਆ, ਟ੍ਰੇਨ ਉਹ ਅੰਦਰ ਆਉਂਦੀ ਹੋਵੇ ਤੇ ਉੱਥੇ ਈਐਸਆਈ ਹਸਪੀਟਲ ਹੋਵੇ। ਇਸ ਤਰੀਕੇ ਦਾ ਅਸੀਂ ਤਿਆਰ ਕਰਨਾ ਹੈ। ਇੱਥੇ ਸਾਈਕਲ ਵੈਲੀ ਅਲੱਗ ਹੋਵੇ, ਇੱਥੇ ਹੌਜ਼ਰੀ ਲਈ ਅਲੱਗ ਇੱਕ ਪਾਰਕ ਹੋਵੇ, ਇੱਥੇ ਐਗਜ਼ੀਬਿਸ਼ਨ ਸੈਂਟਰ ਅਲੱਗ। ਤੁਸੀਂ ਸਾਲ 'ਚ ਦੇਖਿਓ ਤਾਂ ਸਹੀ, ਇਹ ਨਾਂ ਸਭ ਤੋਂ ਅੱਗੇ ਦਾ ਸ਼ਹਿਰ ਇਹ ਲੁਧਿਆਣਾ ਬਣ ਗਿਆ। ਸੱਠ ਸਾਲ ਦੀਆਂ ਕਮੀਆਂ ਇੱਕ ਸਾਲ 'ਚ ਕੱਢਾਂਗੇ, ਇੱਕ ਸਾਲ 'ਚ।
ਅਸੀਂ ਲੁਧਿਆਣੇ ਲਈ ਉਰੇ ਇਲੈਕਟ੍ਰਿਕ ਬੱਸਾਂ ਲੈ ਕੇ ਆਉਣੇ, ਇੰਡਸਟਰੀ ਬਚਾਉਣ ਲਈ ਇੰਡਸਟਰੀਅਲ ਪਾਰਕ ਲੈ ਕੇ ਆਉਣੇ। ਅਸੀਂ ਉਰੇ ਇੰਡਸਟਰੀਅਲ ਹੱਬ ਬਣਾਉਣਾ, ਉਰੇ ਅਸੀਂ ਐਸਾ ਕ੍ਰੀਏਟ ਕਰਨਾ ਹੈ ਸਿਸਟਮ ਜਿਹਦੇ ਵਿੱਚ ਇੰਡਸਟਰੀ ਹੋਵੇ, ਲੇਬਰ ਨਾਲ ਬੈਠੀ ਹੋਵੇ, ਮੈਟਰੋ ਅੰਦਰ ਆਉਂਦੀ ਹੋਵੇ, ਜਿਹੜਾ ਫਰੇਟ ਕੋਰੀਡੋਰ ਆ ਟ੍ਰੇਨ ਉਹ ਅੰਦਰ ਆਉਂਦੀ ਹੋਵੇ ਤੇ ਉੱਥੇ ਈਐਸਆਈ ਹਸਪੀਟਲ ਹੋਵੇ। ਇਸ ਤਰੀਕੇ ਦਾ ਅਸੀਂ ਤਿਆਰ ਕਰਨਾ ਹੈ। ਇੱਥੇ ਸਾਈਕਲ ਵੈਲੀ ਅਲੱਗ ਹੋਵੇ, ਇੱਥੇ ਹੌਜ਼ਰੀ ਲਈ ਅਲੱਗ ਇੱਕ ਪਾਰਕ ਹੋਵੇ, ਇੱਥੇ ਐਗਜ਼ੀਬਿਸ਼ਨ ਸੈਂਟਰ ਅਲੱਗ। ਤੁਸੀਂ ਸਾਲ 'ਚ ਦੇਖਿਓ ਤਾਂ ਸਹੀ, ਇਹ ਨਾ ਸਭ ਤੋਂ ਅੱਗੇ ਦਾ ਸ਼ਹਿਰ ਇਹ ਲੁਧਿਆਣਾ ਬਣ ਗਿਆ। ਸੱਠ ਸਾਲ ਦੀਆਂ ਕਮੀਆਂ ਇੱਕ ਸਾਲ 'ਚ ਕੱਢਾਂਗੇ, ਇੱਕ ਸਾਲ 'ਚ। ਅਸੀਂ ਲੁਧਿਆਣੇ ਲਈ ਉਰੇ ਇਲੈਕਟ੍ਰਿਕ ਬੱਸਾਂ ਲੈ ਕੇ ਆਉਣੇ, ਇੰਡਸਟਰੀ ਬਚਾਉਣ ਲਈ ਇੰਡਸਟਰੀਅਲ ਪਾਰਕ ਲੈ ਕੇ ਆਉਣੇ। ਅਸੀਂ ਉਰੇ ਇੰਡਸਟਰੀਅਲ ਹੱਬ ਬਣਾਉਣਾ, ਉਰੇ ਅਸੀਂ ਐਸਾ ਕ੍ਰੀਏਟ ਕਰਨਾ ਹੈ ਸਿਸਟਮ ਜਿਹਦੇ ਵਿੱਚ ਇੰਡਸਟਰੀ ਹੋਵੇ, ਲੇਬਰ ਨਾਲ ਬੈਠੀ ਹੋਵੇ, ਮੈਟਰੋ ਅੰਦਰ ਆਉਂਦੀ ਹੋਵੇ, ਜਿਹੜਾ ਫਰੇਟ ਕੋਰੀਡੋਰ ਆ ਟ੍ਰੇਨ ਉਹ ਅੰਦਰ ਆਉਂਦੀ ਹੋਵੇ ਤੇ ਉੱਥੇ ਈਐਸਆਈ ਹਸਪੀਟਲ ਹੋਵੇ। ਇਸ ਤਰੀਕੇ ਦਾ ਅਸੀਂ ਤਿਆਰ ਕਰਨਾ ਹੈ। ਇੱਥੇ ਸਾਈਕਲ ਵੈਲੀ ਅਲੱਗ ਹੋਵੇ, ਇੱਥੇ ਹੌਜ਼ਰੀ ਲਈ ਅਲੱਗ ਇੱਕ ਪਾਰਕ ਹੋਵੇ, ਇੱਥੇ ਐਗਜ਼ੀਬਿਸ਼ਨ ਸੈਂਟਰ ਅਲੱਗ। ਤੁਸੀਂ ਸਾਲ 'ਚ ਦੇਖਿਓ ਤਾਂ ਸਹੀ, ਇਹ ਨਾ ਸਭ ਤੋਂ ਅੱਗੇ ਦਾ ਸ਼ਹਿਰ ਇਹ ਲੁਧਿਆਣਾ ਬਣ ਗਿਆ। ਸੱਠ ਸਾਲ ਦੀਆਂ ਕਮੀਆਂ ਇੱਕ ਸਾਲ 'ਚ ਕੱਢਾਂਗੇ, ਇੱਕ ਸਾਲ 'ਚ। ਅਸੀਂ ਲੁਧਿਆਣੇ ਲਈ ਉਰੇ ਇਲੈਕਟ੍ਰਿਕ ਬੱਸਾਂ ਲੈ ਕੇ ਆਉਣੇ, ਇੰਡਸਟਰੀ ਬਚਾਉਣ ਲਈ ਇੰਡਸਟਰੀਅਲ ਪਾਰਕ ਲੈ ਕੇ ਆਉਣੇ। ਅਸੀਂ ਉਰੇ ਇੰਡਸਟਰੀਅਲ ਹੱਬ ਬਣਾਉਣਾ, ਉਰੇ ਅਸੀਂ ਐਸਾ ਕ੍ਰੀਏਟ ਕਰਨਾ ਹੈ ਸਿਸਟਮ ਜਿਹਦੇ ਵਿੱਚ ਇੰਡਸਟਰੀ ਹੋਵੇ, ਲੇਬਰ ਨਾਲ ਬੈਠੀ ਹੋਵੇ, ਮੈਟਰੋ ਅੰਦਰ ਆਉਂਦੀ ਹੋਵੇ, ਜਿਹੜਾ ਫਰੇਟ ਕੋਰੀਡੋਰ ਆ ਟ੍ਰੇਨ ਉਹ ਅੰਦਰ ਆਉਂਦੀ ਹੋਵੇ ਤੇ ਉੱਥੇ ਈਐਸਆਈ ਹਸਪੀਟਲ ਹੋਵੇ। ਇਸ ਤਰੀਕੇ ਦਾ ਅਸੀਂ ਤਿਆਰ ਕਰਨਾ ਹੈ। ਇੱਥੇ ਸਾਈਕਲ ਵੈਲੀ ਅਲੱਗ ਹੋਵੇ, ਇੱਥੇ ਹੌਜ਼ਰੀ ਲਈ ਅਲੱਗ ਇੱਕ ਪਾਰਕ ਹੋਵੇ, ਇੱਥੇ ਐਗਜ਼ੀਬਿਸ਼ਨ ਸੈਂਟਰ ਅਲੱਗ। ਤੁਸੀਂ ਸਾਲ 'ਚ ਦੇਖਿਓ ਤਾਂ ਸਹੀ, ਇਹ ਨਾ ਸਭ ਤੋਂ ਅੱਗੇ ਦਾ ਸ਼ਹਿਰ ਇਹ ਲੁਧਿਆਣਾ ਬਣ ਗਿਆ। ਸੱਠ ਸਾਲ ਦੀਆਂ ਕਮੀਆਂ ਇੱਕ ਸਾਲ 'ਚ ਕੱਢਾਂਗੇ, ਇੱਕ ਸਾਲ 'ਚ। ਅਸੀਂ ਲੁਧਿਆਣੇ ਲਈ ਉਰੇ ਇਲੈਕਟ੍ਰਿਕ ਬੱਸਾਂ ਲੈ ਕੇ ਆਉਣੇ, ਇੰਡਸਟਰੀ ਬਚਾਉਣ ਲਈ ਇੰਡਸਟਰੀਅਲ ਪਾਰਕ ਲੈ ਕੇ ਆਉਣੇ। ਅਸੀਂ ਉਰੇ ਇੰਡਸਟਰੀਅਲ ਹੱਬ ਬਣਾਉਣਾ, ਉਰੇ ਅਸੀਂ ਐਸਾ ਕ੍ਰੀਏਟ ਕਰਨਾ ਹੈ ਸਿਸਟਮ ਜਿਹਦੇ ਵਿੱਚ ਇੰਡਸਟਰੀ ਹੋਵੇ, ਲੇਬਰ ਨਾਲ ਬੈਠੀ ਹੋਵੇ, ਮੈਟਰੋ ਅੰਦਰ ਆਉਂਦੀ ਹੋਵੇ, ਜਿਹੜਾ ਫਰੇਟ ਕੋਰੀਡੋਰ ਆ ਟ੍ਰੇਨ ਉਹ ਅੰਦਰ ਆਉਂਦੀ ਹੋਵੇ ਤੇ ਉੱਥੇ ਈਐਸਆਈ ਹਸਪੀਟਲ ਹੋਵੇ। ਇਸ ਤਰੀਕੇ ਦਾ ਅਸੀਂ ਤਿਆਰ ਕਰਨਾ ਹੈ। ਇੱਥੇ ਸਾਈਕਲ ਵੈਲੀ ਅਲੱਗ ਹੋਵੇ, ਇੱਥੇ ਹੌਜ਼ਰੀ ਲਈ ਅਲੱਗ ਇੱਕ ਪਾਰਕ ਹੋਵੇ, ਇੱਥੇ ਐਗਜ਼ੀਬਿਸ਼ਨ ਸੈਂਟਰ ਅਲੱਗ। ਤੁਸੀਂ ਸਾਲ 'ਚ ਦੇਖਿਓ ਤਾਂ ਸਹੀ, ਇਹ ਨਾ ਸਭ ਤੋਂ ਅੱਗੇ ਦਾ ਸ਼ਹਿਰ ਇਹ ਲੁਧਿਆਣਾ ਬਣ ਗਿਆ। ਸੱਠ ਸਾਲ ਦੀਆਂ ਕਮੀਆਂ ਇੱਕ ਸਾਲ 'ਚ ਕੱਢਾਂਗੇ, ਇੱਕ ਸਾਲ 'ਚ। ਅਸੀਂ ਲੁਧਿਆਣੇ ਲਈ ਉਰੇ ਇਲੈਕਟ੍ਰਿਕ ਬੱਸਾਂ ਲੈ ਕੇ ਆਉਣੇ, ਇੰਡਸਟਰੀ ਬਚਾਉਣ ਲਈ ਇੰਡਸਟਰੀਅਲ ਪਾਰਕ ਲੈ ਕੇ ਆਉਣੇ।
ਅਸੀਂ ਉਰੇ ਇੰਡਸਟਰੀਅਲ ਹੱਬ ਬਣਾਉਣਾ, ਉਰੇ ਅਸੀਂ ਐਸਾ ਕ੍ਰੀਏਟ ਕਰਨਾ ਹੈ ਸਿਸਟਮ ਜਿਹਦੇ ਵਿੱਚ ਇੰਡਸਟਰੀ ਹੋਵੇ, ਲੇਬਰ ਨਾਲ ਬੈਠੀ ਹੋਵੇ, ਮੈਟਰੋ ਅੰਦਰ ਆਉਂਦੀ ਹੋਵੇ, ਜਿਹੜਾ ਫਰੇਟ ਕੋਰੀਡੋਰ ਆ ਟ੍ਰੇਨ ਉਹ ਅੰਦਰ ਆਉਂਦੀ ਹੋਵੇ ਤੇ ਉੱਥੇ ਈਐਸਆਈ ਹਸਪੀਟਲ ਹੋਵੇ। ਇਸ ਤਰੀਕੇ ਦਾ ਅਸੀਂ ਤਿਆਰ ਕਰਨਾ ਹੈ। ਇੱਥੇ ਸਾਈਕਲ ਵੈਲੀ ਅਲੱਗ ਹੋਵੇ, ਇੱਥੇ ਹੌਜ਼ਰੀ ਲਈ ਅਲੱਗ ਇੱਕ ਪਾਰਕ ਹੋਵੇ, ਇੱਥੇ ਐਗਜ਼ੀਬਿਸ਼ਨ ਸੈਂਟਰ ਅਲੱਗ। ਤੁਸੀਂ ਸਾਲ 'ਚ ਦੇਖਿਓ ਤਾਂ ਸਹੀ, ਇਹ ਨਾ ਸਭ ਤੋਂ ਅੱਗੇ ਦਾ ਸ਼ਹਿਰ ਇਹ ਲੁਧਿਆਣਾ ਬਣ ਗਿਆ। ਸੱਠ ਸਾਲ ਦੀਆਂ ਕਮੀਆਂ ਇੱਕ ਸਾਲ 'ਚ ਕੱਢਾਂਗੇ, ਇੱਕ ਸਾਲ 'ਚ। ਅਸੀਂ ਲੁਧਿਆਣੇ ਲਈ ਉਰੇ ਇਲੈਕਟ੍ਰਿਕ ਬੱਸਾਂ ਲੈ ਕੇ ਆਉਣੇ, ਇੰਡਸਟਰੀ ਬਚਾਉਣ ਲਈ ਇੰਡਸਟਰੀਅਲ ਪਾਰਕ ਲੈ ਕੇ ਆਉਣੇ। ਅਸੀਂ ਉਰੇ ਇੰਡਸਟਰੀਅਲ ਹੱਬ ਬਣਾਉਣਾ, ਉਰੇ ਅਸੀਂ ਐਸਾ ਕ੍ਰੀਏਟ ਕਰਨਾ ਹੈ ਸਿਸਟਮ ਜਿਹਦੇ ਵਿੱਚ ਇੰਡਸਟਰੀ ਹੋਵੇ, ਲੇਬਰ ਨਾਲ ਬੈਠੀ ਹੋਵੇ, ਮੈਟਰੋ ਅੰਦਰ ਆਉਂਦੀ ਹੋਵੇ, ਜਿਹੜਾ ਫਰੇਟ ਕੋਰੀਡੋਰ ਆ ਟ੍ਰੇਨ ਉਹ ਅੰਦਰ ਆਉਂਦੀ ਹੋਵੇ ਤੇ ਉੱਥੇ ਈਐਸਆਈ ਹਸਪੀਟਲ ਹੋਵੇ। ਇਸ ਤਰੀਕੇ ਦਾ ਅਸੀਂ ਤਿਆਰ ਕਰਨਾ ਹੈ। ਇੱਥੇ ਸਾਈਕਲ ਵੈਲੀ ਅਲੱਗ ਹੋਵੇ, ਇੱਥੇ ਹੌਜ਼ਰੀ ਲਈ ਅਲੱਗ ਇੱਕ ਪਾਰਕ ਹੋਵੇ, ਇੱਥੇ ਐਗਜ਼ੀਬਿਸ਼ਨ ਸੈਂਟਰ ਅਲੱਗ। ਤੁਸੀਂ ਸਾਲ 'ਚ ਦੇਖਿਓ ਤਾਂ ਸਹੀ, ਇਹ ਨਾ ਸਭ ਤੋਂ ਅੱਗੇ ਦਾ ਸ਼ਹਿਰ ਇਹ ਲੁਧਿਆਣਾ ਬਣ ਗਿਆ। ਸੱਠ ਸਾਲ ਦੀਆਂ ਕਮੀਆਂ ਇੱਕ ਸਾਲ 'ਚ ਕੱਢਾਂਗੇ, ਇੱਕ ਸਾਲ 'ਚ। ਅਸੀਂ ਲੁਧਿਆਣੇ ਲਈ ਉਰੇ ਇਲੈਕਟ੍ਰਿਕ ਬੱਸਾਂ ਲੈ ਕੇ ਆਉਣੇ, ਇੰਡਸਟਰੀ ਬਚਾਉਣ ਲਈ ਇੰਡਸਟਰੀਅਲ ਪਾਰਕ ਲੈ ਕੇ ਆਉਣੇ। ਅਸੀਂ ਉਰੇ ਇੰਡਸਟਰੀਅਲ ਹੱਬ ਬਣਾਉਣਾ, ਉਰੇ ਅਸੀਂ ਐਸਾ ਕ੍ਰੀਏਟ ਕਰਨਾ ਹੈ ਸਿਸਟਮ ਜਿਹਦੇ ਵਿੱਚ ਇੰਡਸਟਰੀ ਹੋਵੇ, ਲੇਬਰ ਨਾਲ ਬੈਠੀ ਹੋਵੇ, ਮੈਟਰੋ ਅੰਦਰ ਆਉਂਦੀ ਹੋਵੇ, ਜਿਹੜਾ ਫਰੇਟ ਕੋਰੀਡੋਰ ਆ ਟ੍ਰੇਨ ਉਹ ਅੰਦਰ ਆਉਂਦੀ ਹੋਵੇ ਤੇ ਉੱਥੇ ਈਐਸਆਈ ਹਸਪੀਟਲ ਹੋਵੇ। ਇਸ ਤਰੀਕੇ ਦਾ ਅਸੀਂ ਤਿਆਰ ਕਰਨਾ ਹੈ। ਇੱਥੇ ਸਾਈਕਲ ਵੈਲੀ ਅਲੱਗ ਹੋਵੇ, ਇੱਥੇ ਹੌਜ਼ਰੀ ਲਈ ਅਲੱਗ ਇੱਕ ਪਾਰਕ ਹੋਵੇ, ਇੱਥੇ ਐਗਜ਼ੀਬਿਸ਼ਨ ਸੈਂਟਰ ਅਲੱਗ। ਤੁਸੀਂ ਸਾਲ 'ਚ ਦੇਖਿਓ ਤਾਂ ਸਹੀ, ਇਹ ਨਾ ਸਭ ਤੋਂ ਅੱਗੇ ਦਾ ਸ਼ਹਿਰ ਇਹ ਲੁਧਿਆਣਾ ਬਣ ਗਿਆ। ਸੱਠ ਸਾਲ ਦੀਆਂ ਕਮੀਆਂ ਇੱਕ ਸਾਲ 'ਚ ਕੱਢਾਂਗੇ, ਇੱਕ ਸਾਲ 'ਚ। ਅਸੀਂ ਲੁਧਿਆਣੇ ਲਈ ਉਰੇ ਇਲੈਕਟ੍ਰਿਕ ਬੱਸਾਂ ਲੈ ਕੇ ਆਉਣੇ, ਇੰਡਸਟਰੀ ਬਚਾਉਣ ਲਈ ਇੰਡਸਟਰੀਅਲ ਪਾਰਕ ਲੈ ਕੇ ਆਉਣੇ। ਅਸੀਂ।